ਓਏ ਉਹੀ ਮਰੀ ਜਾਨੀ ਰਹਿਣੀ ਐ ਤੂੰ ਯਾਰ, ਠੱਗੀ ਦਾ ਵੇਲਾ ਹੈ ਹੁਣ, ਤੂੰ ਰਹਿਣ ਦੇ।
ਮੈਂ ਨਾ ਜਾ ਕੇ ਉਹਨਾਂ ਦੇ ਸਮਾਰ ਕੇ ਪੁੱਛ ਕੇ ਆਉਂਗੀ, ਜੇ ਪੈਸੇ ਵਾਧੇ ਹੋਏ ਫਿਰ ਆਪਾਂ ਨੂੰ ਕੀ ਮਾੜਾ।
ਮੈਂ ਤਾਂ ਉਹਦੀ ਮਾਮੀ ਆਈ ਹੋਈ ਆ ਗੋਗੀ, ਮੈਂ ਤਾਂ ਉਹਦੇ ਕੋਲੇ ਵਗ ਗਈ ਸੀ ਪੁੱਤ ਬਿੰਦਕ।
ਦੇਖੀ ਮੈਂ ਤਾਂ ਕਿਤੇ ਉਹ ਪੈਸੇ ਪੂਸੇ ਜੇ ਵੀ ਭਰਾਉਂਦੀ ਐ, ਕਿਤੇ ਪੰਗਾ ਲੈ ਲੈ ਤੂੰ।
ਕਿਹੜੇ ਪੈਸੇ?
ਚੱਲ ਇੱਕ ਮੁਰਗੀ ਤਾਂ ਫਸ ਗਈ, ਹੁਣ ਇਹਦੀ ਨੂੰਹ ਨੂੰ ਫਸਾਉ।
ਲੈ ਆ ਫਿਰਦੇ ਨੇ ਇੱਥੇ। ਮੇਰੀ ਗੱਲ ਸੁਣਿਓ ਜੀ ਇੱਕ।
ਹਾਂ ਦੱਸ। ਇੱਕ ਛੱਡ
ਮੈਂ ਨਾ ਇੱਕ ਗੱਲ ਕਰਨੀ ਸੀ ਤੁਹਾਡੇ ਨਾਲ।
ਇੱਕ ਛੱਡ ਗੱਲਾਂ ਦੋ ਕਰ ਤੂੰ, ਪਰ ਗੱਲ ਤੇਰੀ ਸੂਟਾਂ ਤੇ ਮੇਕਅਪ ਦੀ ਨਾ ਹੋਵੇ।
ਨਹੀਂ ਹੈਗੀ ਮੇਕਅਪ ਦੀ ਗੱਲ, ਤੁਸੀਂ ਮੇਰੀ ਗੱਲ ਤਾਂ ਸੁਣਦੇ ਨਹੀਂ। ਪਹਿਲਾਂ ਪੂਰੀ ਪਹਿਲਾਂ ਪੂਰੀ ਗੱਲ ਸੁਣ ਲਿਆ ਕਰੋ।
ਹਾਂ ਹਾਂ ਦੱਸ ਫਿਰ।
ਤੁਹਾਨੂੰ ਪਤਾ ਹੈ ਆ ਜਿਹੜੀ ਆਪਣੀ ਗੁਆਂਢਣ ਰਮਨ, ਉਹਦੀ ਨਾ ਮਾਮੀ ਆਈ ਹੋਈ ਆ।
ਉਹ ਯਾਰ ਫੇਰ ਕੀ ਹੋ ਗਿਆ, ਰਿਸ਼ਤੇਦਾਰਾਂ ਨੇ ਆਉਣੀ ਆ ਅਗਲੇ ਦੇ।
ਓਹੋ, ਮੈਂ ਤਾਂ ਨਹੀਂ ਕਹਿੰਦੀ ਵੀ ਰਿਸ਼ਤੇਦਾਰ ਨਾ ਆਉਣ, ਪਹਿਲਾਂ ਪੂਰੀ ਗੱਲ ਤਾਂ ਸੁਣ ਲਿਆ ਕਰੋ, ਆਪਦੀ ਹੀ ਮਾਰਨ ਲੱਗ ਜਾਂਦੇ ਹੋ।
ਹਾਂ,
ਉਹ ਨਾ ਅਗਲੇ ਤੋਂ ਪੈਸੇ ਲੈ ਕੇ ਉਹਦੇ ਪੈਸੇ ਦੁੱਗਣੇ ਕਰਕੇ ਦਿੰਦੀ ਆ।
ਪੈਸੇ ਭਰਾਉਂਦੀ ਐ, ਪੈਸੇ ਦੁੱਗਣੇ ਕਰਕੇ ਦਿੰਦੀ ਐ, ਕੋਈ ਗੱਲ ਬਣੀ ਇਹ?
ਨਹੀਂ, ਤੁਸੀਂ ਸਮਝੇ ਨਹੀਂ ਹੈਗੇ। ਉਹ ਇੱਕ ਲਾਟਰੀ ਪਾਉਂਦੀ ਐ, ਲਾਟਰੀ ਪਾ ਕੇ ਉਹਦੇ ਵਿੱਚੋਂ ਪੈਸੇ ਹੀ ਨਿਕਲਦੇ ਨੇ ਲਾਟਰੀ ਚੋਂ, ਹੋਰ ਨਹੀਂ ਕੁਛ ਨਿਕਲਦਾ।
ਉਹ ਚੱਲ ਮੰਨ ਲੈ ਤੂੰ ਦਸ ਹਜ਼ਾਰ ਭਰਤਾ, ਠੀਕ ਐ, ਉਹ ਚੋਂ ਪੰਜ ਦੀ ਤੈਨੂੰ ਲਾਟਰੀ ਨਿਕਲੇ, ਫਿਰ ਦਸ ਹਜ਼ਾਰ ਤਾਂ ਗਿਆ ਸਾਰਾ।
ਹਾਂ ਹਾਂ, ਨਹੀਂ ਨਹੀਂ, ਜੇ ਆਪਾਂ ਦਸ ਹਜ਼ਾਰ ਭਰਾਂਗੇ ਤਾਂ ਵੱਧ ਹੀ ਨਿਕਲਣਗੇ, ਘੱਟ ਨਹੀਂ ਨਿਕਲਦੇ ਹੈਗੇ।
ਓਏ ਉਹੀ ਮਰੀ ਜਾਨੀ ਰਹਿਣੀ ਐ ਤੂੰ ਯਾਰ, ਠੱਗੀ ਦਾ ਵੇਲਾ ਹੈ ਹੁਣ, ਤੂੰ ਰਹਿਣ ਦੇ।
ਮੈਂ ਨਾ ਜਾ ਕੇ ਉਹਨਾਂ ਦੇ ਸਮਾਰ ਕੇ ਪੁੱਛ ਕੇ ਆਉਂਗੀ, ਜੇ ਪੈਸੇ ਵਾਧੇ ਹੋਏ ਫਿਰ ਆਪਾਂ ਨੂੰ ਕੀ ਮਾੜਾ।
ਓ ਯਾਰ ਤੂੰ ਕਿਹੜਾ ਕਿਸੇ ਦੀ ਮੰਨਣੀ ਐ, ਪੁੱਛਿਆ ਹੀ ਜਾ ਕੇ।
ਉਹੀ ਸਾਰਾ ਦਿਨ ਮੱਚੇ ਹੀ ਰਹਿੰਦੇ ਹੋ ਤੁਸੀਂ ਤਾਂ।
ਓਏ ਮੱਚਣ ਮਚਾਉਣ ਵਾਲੀ ਗੱਲ ਨਹੀਂ ਹੈਗੀ, ਅੱਜ ਕੱਲ ਠੱਗੋ ਠੱਗੀ ਦਾ ਵੇਲਾ ਹੈ। ਤੈਨੂੰ ਕੌਣ ਪੈਸੇ ਦੁੱਗਣੇ ਕਰਕੇ ਦੇ ਦੂਗਾ? ਨਾਲੇ ਆਪਦੇ ਕੋਲੋਂ ਤੈਨੂੰ ਕੌਣ ਪੈਸੇ ਦੁੱਗਣੇ ਕਰੂਗਾ?
ਕੋਈ ਨਾ, ਤੁਸੀਂ ਦੇਖਦੇ ਜਾਓ, ਮੈਂ ਕਰਕੇ ਦਿਖਾਉਂ ਦੁੱਗਣੇ ਪੈਸੇ ਹੁਣ ਤੁਹਾਨੂੰ।
ਓਏ ਜੇ ਤੇਰੇ ਮਗਰ ਲੱਗੇ ਨਾ ਤਾਂ ਛੱਤ ਤੇ ਮਹਿਲ।
ਕੋਈ ਨਾ, ਮੈਂ ਛੱਤ ਕੇ ਦਿਖਾਉਂ ਮਹਿਲ ਹੁਣ, ਤੁਸੀਂ ਦੇਖਦੇ ਜਾਇਓ।
ਉਹ ਚੱਲ ਠੀਕ ਐ, ਤੂੰ ਕਿਹੜਾ ਮੰਨਣੀ ਐ ਯਾਰ, ਅੱਜ ਤੋਂ ਮੈਂ ਤਾਂ ਕਬੀਲਦਾਰੀ ਛੱਡਤੀ, ਜਾਂ ਸਾਂਭ ਲੈ ਤੂੰ।
ਕੋਈ ਨਾ, ਸੰਭਾਲ ਲੂੰਗੀ, ਤੁਹਾਡੇ ਨਾਲ ਦੁੱਗਣਾ ਬਣਾ ਕੇ ਦਿਖਾਉਂਗੀ।
ਓਏ ਜਾ ਜਾ ਯਾਰ, ਸੰਭਾਲ ਲੈ, ਦਿਖਾ ਦੀ ਬਣਾ ਕੇ ਦੁੱਗਣਾ।
ਦੇਖ ਲੂੰਗੀ, ਕੋਈ ਨਾ, ਮੈਂ ਪੁੱਛ ਕੇ ਆਉਣੀ ਆ ਜਾ ਕੇ।
ਕੱਪੜੇ ਜੇ ਤੈਹਾਂ ਲਾਉਣੀ ਆ ਮੈਂ ਤਾਂ, ਕੱਪੜੇ ਤੈਹਾਂ ਲਾ ਕੇ ਨਾ ਸਾਰਾ ਦਿਨ ਬੈਠੀ ਬੈਠੀ ਥੱਕ ਗਈ, ਲੱਤਾਂ ਜੁੜੀਆਂ ਪਈਆਂ ਨੇ। ਰਮਨ ਕੇ ਜਾ ਕੇ ਆਉਣੀ ਆ, ਰਮਨ ਕੇ ਜਾ ਕੇ ਆਉਣੀ ਆ ਬਿੰਦ, ਗੱਲਾਂ ਬਾਤਾਂ ਕਰਕੇ ਆਉਣੀ ਆ। ਸਾਰਾ ਦਿਨ ਬੈਠੀ ਵੀ ਅੱਕ ਜਾਨੀ ਆ। ਰਮਨ, ਆ ਕੌਣ ਬੈਠਾ ਆਇਆ ਬੈਠਾ ਕੋਈ?
ਕਿਵੇਂ ਤਾਈ, ਰੁਕ ਜੇ ਗਈ, ਅੰਦਰ ਆ ਜਾਣਾ।
ਨਹੀਂ ਰਮਨ, ਮੈਂ ਰੁਕੀ ਨਹੀਂ ਸੀ। ਉਹ ਸਾਡੇ ਕੌਣ ਆ ਰਿਹਾ?
ਉਹ ਤਾਂ ਤਾਈ ਜੀ ਸਾਡੀ ਮਾਮੀ ਹੈਗੀ, ਜਿਹੜਾ ਸਾਡਾ ਮਾਮਾ ਰਾਜਸਥਾਨ ਨਹੀਂ ਰਹਿੰਦਾ, ਉਹ ਮਾਮੀ ਆਈ ਹੋਈ ਹੈ ਸਾਡੀ।
ਅੱਛਾ ਰਮਨ, ਪਹਿਲਾਂ ਤਾਂ ਕਦੇ ਆਈ ਦੇਖੀ ਨਹੀਂ ਹੈਗੀ ਇਹ, ਹੁਣ ਕੀ ਕਰਨ ਆ ਗਈ?
ਹਾਂ।
ਤਾਈ, ਇਹਨਾਂ ਦਾ ਕੰਮ ਜਿਹਾ ਚੱਲਦਾ ਇੱਕ, ਤੇ ਤਾਂ ਕਰਕੇ ਆਈ ਹੋਈ ਹੈ ਇਹ। ਹਾਂ,
ਅੱਛਾ, ਹੁਣ ਇਹਦਾ ਕੀ ਕੰਮ ਚੱਲਦਾ ਬੁੱਢੀ ਉਰੇ ਆ ਕੇ?
ਕੰਮ ਤਾਂ ਮੈਂ ਤੈਨੂੰ ਦੱਸਦੀ ਹਾਂ ਤਾਈ, ਇਹ ਨਾ ਲਾਟਰੀ ਜੀ ਭਰਾਉਂਦੀ ਹੈ, ਲਾਟਰੀ ਜੀ ਮੰਗੂ ਨਹੀਂ ਹੁੰਦੇ ਫਾਰਮ ਜੇ ਭਰਾਉਂਦੇ ਹੁੰਦੇ ਨੇ, ਤੇ ਉਹ ਕੱਢਦੀ ਹੈ ਇਹ, ਤੇ ਸਾ ਅਸੀਂ ਭਰੇ ਸੀਗੇ, ਸਾਨੂੰ ਵਧੀਆ ਪੈਸੇ ਨਿਕਲੇ ਸੀਗੇ।
ਅੱਛਾ, ਫਿਰ ਤਾਂ ਰਮਨ ਵਧੀਆ ਫਿਰ ਹਨਾ, ਵਧੀਆ ਪੈਸੇ ਆਉਂਦੇ ਨੇ।
ਹਾਂ, ਇਹੀ ਕਹਿੰਦੀ ਆ ਤਾਈ ਤੈਨੂੰ, ਮੈਂ ਕਿਹਾ ਜੇ ਤੁਸੀਂ ਭਰਨੇ ਆ, ਤੁਸੀਂ ਭਰ ਦੋ।
ਹਾਂ,
ਉਹ ਐ ਵੀ ਹਰੇਕ ਦੀ ਨਿਕਲੇ ਹੁੰਦੀ ਹੈ, ਕਿਸੇ ਦੀ ਖਾਲੀ ਨਹੀਂ ਜਾਂਦੀ ਹੈਗੀ।
ਅੱਛਾ, ਕਿੰਨੇ ਕੁ ਦਿਨਾਂ ਬਾਅਦ ਨਿਕਲਦੀ ਹੈ ਫਿਰ?
ਹਾਂ, ਅਸੀਂ ਤਾਂ ਤਾਈ ਜੀ ਪਿਛਲੀ ਵਾਰ ਮਹੀਨਾ ਕੁ ਹੋ ਗਿਆ ਉਦੋਂ ਪਾਈ ਸੀ, ਅਸੀਂ ਤਾਂ ਆਪ ਹੀ ਪਾਤੀ ਮਾਮੀ ਨੇ, ਅਸੀਂ ਤਾਂ ਪੈਸੇ ਪਾਤੇ ਸੀਗੇ ਇਹਨੂੰ। ਉਹ ਅਸੀਂ ਐ ਸੀਗਾ ਵੀ ਦਸ ਹਜ਼ਾਰ ਹੀ ਪਾਏ, ਸਾਨੂੰ ਵੀਹ ਹਜ਼ਾਰ ਆ ਗਿਆ, ਦੁੱਗਣੇ ਹੋ ਕੇ ਆ ਗਏ ਪੈਸੇ।
ਅੱਛਾ, ਫਿਰ ਤਾਂ ਵਧੀਆ ਗੱਲ ਹੈ ਰਮਨ।
ਹਾਂ, ਹੀ ਕਹਿੰਦੀ ਆ ਤਾਈ ਜੀ ਮੈਂ ਤੈਨੂੰ, ਮੈਂ ਕਿਹਾ ਨਾਲੇ ਆਇਆ ਤੇਰੀ ਜਾਣ ਪਛਾਣ ਕਰਾ ਦਿੰਦੀ ਆ ਮਾਮੀ ਨਾਲ, ਤੇ ਨਾਲੇ ਤੂੰ ਗੱਲਾਂ ਬਾਤਾਂ ਕਰ ਲਾ ਤੇ ਮੈਂ ਚਾਹ ਕਰਕੇ ਲਿਆਉਣੀ ਆ, ਨਾਲੇ ਤੇਰੀ ਜਾਣ ਪਛਾਣ ਹੋ ਜੂ। ਮਾਮੀ ਜੀ, ਆਹ ਤਾਈ ਆਏ ਸੀਗੇ ਸਾਡੇ।
ਸਤਿ ਸ੍ਰੀ ਅਕਾਲ ਭੈਣ ਜੀ।
ਸਤਿ ਸ੍ਰੀ ਅਕਾਲ ਭੈਣੇ, ਹੋਰ ਠੀਕ ਹੋ ਭੈਣ ਜੀ?
ਹਾਂਜੀ, ਠੀਕ ਠਾਕ, ਤੁਸੀਂ ਦੱਸੋ?
ਹਾਂ ਠੀਕ ਆ, ਵਧੀਆ ਠੀਕ ਆ।
ਮਾਮੀ, ਤੁਸੀਂ ਕਰੋ ਗੱਲਾਂ ਬਾਤਾਂ, ਮੈਂ ਚਾਹ ਬਣਾ ਕੇ ਲਿਆਉਣੀ ਆ।
ਸੱਚ ਰਾਵਣਾ ਪੁੱਤ, ਗੱਲ ਸੁਣ ਮੇਰੀ, ਜੇ ਚਾਹ ਬਣਾਉਣੀ ਹੈ ਨਾ ਮਿੱਠਾ ਘੱਟ ਰੱਖੀ, ਮੈਨੂੰ ਸ਼ੂਗਰ ਹੈ ਪੁੱਤ।
ਠੀਕ ਹੈ ਮੰਮੀ, ਠੀਕ ਹੈ।
ਹੋਰ ਭੈਣ ਜੀ, ਮੈਨੂੰ ਤਾਂ ਸ਼ੂਗਰ ਹੋਇਆ ਪਿਆ ਹੈਗਾ, ਕੀ ਕਰੀਏ, ਡਾਕਟਰ ਨੇ ਨਾ ਬੰਦ ਕਰਤਾ ਮਿੱਠਾ।
ਨਹੀਂ ਭੈਣੇ, ਬਿਮਾਰੀਆਂ ਦਾ ਤਾਂ ਪੁੱਛਣਾ, ਸ਼ੂਗਰ ਤਾਂ ਹਰੇਕ ਨੂੰ ਹੋਇਆ ਪਿਆ, ਇਹ ਤਾਂ ਬਿਮਾਰੀ ਕੋ ਚੱਲ ਪਈ ਹੁਣ।
ਹੋਰ ਭੈਣ ਜੀ, ਦੇਖ ਸਾਰੀਆਂ ਚੀਜ਼ਾਂ 'ਚ ਮਿੱਠਾ ਹੈਗਾ, ਜੇ ਫਲ ਫਰੂਟ ਖਾਂਦੇ ਆ, ਸੇਬ ਖਾਂਦੇ ਆ, ਉਹ 'ਚ ਵੀ ਮਿੱਠਾ ਹੈਗਾ ਹੈਂ। ਫਿਰ ਜਦੋਂ ਆਪਾਂ ਮਿੱਠਾ ਮੁੱਠਾ ਖਾ ਲੈਂਦੇ ਹਾਂ, ਮਾੜੀ ਮੋਟੀ ਚੀਜ਼ ਖਾ ਲੈਂਦੇ ਹਾਂ, ਫਿਰ ਉਹ ਸ਼ੂਗਰ ਵੱਧ ਜਾਂਦਾ ਹੈਗਾ।
ਹਾਂ ਭੈਣੇ, ਆਪਾਂ ਨਾ ਅੱਗੇ ਮਿੱਠਾ ਵਾਲਾ ਖਾਂਦੇ ਸੀਗੇ, ਹੁਣ ਵਾਲੇ ਜਵਾਕ ਤਾਂ ਜਮੀ ਨਹੀਂ ਮਿੱਠਾ ਖਾਂਦੇ ਹੈਗੇ, ਤਾਂਹੀਓ ਸੈੱਟ ਨੇ ਇਹ।
ਨਹੀਂ ਭੈਣੇ, ਮੈਂ ਤਾਂ ਵਿਚੋਲਪਣਾ ਵੀ ਕਰ ਲੈਂਦੀ ਆ, ਮੈਂ ਤਾਂ ਬਲਾਈ ਰਿਸ਼ਤੇ ਕਰਾਉਣੀ ਆ ਹੈਂ। ਜਦੋਂ ਫਿਰ ਰਿਸ਼ਤਾ ਕਰਾ ਦਿੰਦੀ ਆ, ਅਗਲਾ ਫਿਰ ਬਰਫੀ ਬੁਰਫੀ ਲੈ ਕੇ ਆ ਜਾਂਦਾ, ਫਿਰ ਮੈਂ ਤਾਂ ਮਿੱਠਾ ਹੀ ਖਾਈ ਜਾਂਦੀ ਆ, ਮੇਰਾ ਤਾਂ ਇੰਨਾ ਤਾਂ ਹੀ ਵੱਧ ਜਾਂਦਾ ਹੈਗਾ ਸ਼ੂਗਰ।
ਹੋਰ ਭੈਣੇ, ਫੇਰ ਤਾਂ ਸ਼ੂਗਰ ਹੋਣੀ ਸੀਗੀ ਜਦੋਂ ਮਿੱਠਾ ਇੰਨਾ ਖਾਨੀ ਐ ਤੂੰ।
ਭੈਣੇ, ਰਹੀ ਨਹੀਂ ਜਾਂਦਾ, ਜਿਉਂਦੇ ਜੀ ਨੂੰ ਸਭ ਕੁਝ ਖਾਣ ਨੂੰ ਜੀ ਕਰਦਾ ਹੈਗਾ।
ਫੇਰ ਆਊਗਾ ਚੱਲ।
ਹਾਂ ਚੱਲ, ਜਦੋਂ ਬੱਸਾਂ ਤਾਂ ਸਿੱਧੀਆਂ ਆਉਂਦੀਆਂ, ਫਿਰ ਤੁਸੀਂ ਉਰੀ ਉੱਤਰ ਜਾਣੀ ਹੋ?
ਬੱਸਾਂ ਸਿੱਧੀਆਂ ਹੁੰਦੀਆਂ ਨੇ ਉੱਥੋਂ।
ਆ ਚਾਹ।
ਹਾਂ ਹਾਂ, ਇੱਥੇ ਉਤਰ ਜਾਂਦੇ ਆ, ਉੱਧਰ ਵੀ ਉਤਰ ਜਾਂਦੇ ਆ।
ਮਾਮੀ ਜੀ, ਤੁਹਾਡੀ ਸਕੀਮ ਇਹਨੂੰ ਮੈਂ ਦੱਸਤੀ ਤਾਈ ਨੂੰ, ਜਿਹੜੀ ਤੁਸੀਂ ਫਾਰਮ ਜੇ ਭਰਾਉਣੇ ਹੋ, ਤੇ ਇਹਨੂੰ ਮੈਂ ਸਮਝਾਤਾ ਤਾਈ ਨੂੰ, ਇਹ ਜਦੋਂ ਮੇਰੇ ਕੋਲ ਉੱਥੇ ਖੜੀ ਸੀਗੀ।
ਅੱਛਾ, ਹੋ ਗਈ ਗੱਲ ਇਹਦੇ ਨਾਲ?
ਹਾਂ, ਹੋ ਗਈ ਗੱਲ, ਹਾਂ।
ਚੱਲ ਵਧੀਆ ਹੋਇਆ ਲੈ।
ਚੰਗਾ ਭੈਣੇ, ਫਿਰ ਮੈਂ ਤਾਂ ਚੱਲਦੀ ਆ। ਹੈਂ, ਚੰਗਾ ਰਮਨ, ਫਿਰ ਮੈਂ ਤਾਂ ਚੱਲਦੀ ਆ। ਚੰਗਾ ਭੈਣੇ, ਮੈਂ ਮੁੰਡੇ ਨਾਲ ਰਾਏ ਕਰਕੇ ਦੱਸੂ।
ਚੰਗਾ।
ਚੰਗਾ।
ਗੋਗੇ, ਇੰਨੇ ਦਿਨ ਹੋ ਗਏ ਤੁਹਾਨੂੰ ਯਾਰ ਝੋਨਾ ਵੱਢੇ ਨੂੰ, ਕਣਕ ਹਜੇ ਤੁਸੀਂ ਬੀਜੀ ਨਹੀਂ ਯਾਰ।
ਹੂੰ ਬਿਕਰਾ, ਕੀ ਦੱਸਾਂ ਯਾਰ, ਉਲਝੇ ਪਏ ਆਂਗੇ। ਘਰੇ ਬੁਖਾਰ ਹੋ ਰਿਹਾ, ਮੈਨੂੰ ਬੁਖਾਰ ਹੋ ਰਿਹਾ, ਜਵਾਕਾਂ ਨੂੰ, ਗਾਗਣ ਨੂੰ, ਸਾਰਿਆਂ ਨੂੰ ਬੁਖਾਰ ਹੋਇਆ ਪਿਆ। ਟਾਈਮ ਨਹੀਂ ਲੱਗਦਾ ਹੈਗਾ ਕਣਕ ਬੀਜਣ ਤੋਂ, ਐਂ ਝਾਕੀ ਜਾਂਦੇ ਆ ਬਸ।
ਹਾਂ ਬਾਈ, ਦੱਸਦੇ ਤੇ ਬੱਚੇ ਕਹਿੰਦੇ ਮੈਡਮ ਬਿਮਾਰ ਹੋ ਤਾਂ ਮੈਡਮ ਸਕੂਲ ਨਹੀਂ ਜਾਂਦੀ।
ਬਿਕਰਾ, ਸਕੂਲ ਕਿੱਥੋਂ ਜਾਵੇ, ਆ ਹਵਾ ਜੀ ਨਾਲ ਜ਼ਿਆਦਾ ਚੜ ਜਾਂਦਾ ਬੁਖਾਰ ਕਹਿੰਦੇ, ਤਾਂ ਕਰਕੇ ਤਿੰਨ ਦਿਨਾਂ ਦੀਆਂ ਛੁੱਟੀਆਂ ਲੈਤੀਆਂ ਹੋਈਆਂ ਨੇ।
ਇਹ ਬਾਈ ਹਵਾ ਹੀ ਇਹੋ ਜਿਹੀ ਹੈ, ਇਹ ਤਾਂ ਸਾਰਿਆਂ ਨੂੰ ਹੋ ਰਿਹਾ ਬੁਖਾਰ।
ਹੂੰ ਬਿਕਰਾ, ਹੁਣ ਕੀ ਬਚ ਕੇ ਰਹੀਏ, ਹੁਣ ਤਾਂ ਜਿਹੜਾ ਹੋਣਾ ਸੀ ਹੋ ਗਿਆ, ਸਾਰਿਆਂ ਨੂੰ ਤਾਂ ਬੁਖਾਰ ਚੜਿਆ ਪਿਆ।
ਬਾਈ ਫੇਰ ਵੀ ਪਤਾ ਨਹੀਂ ਹੁੰਦਾ, ਬਚ ਕੇ ਰਹੋ।
ਵਿਕਰਾ, ਹਜੇ ਤਾਂ ਉਹੀ ਠੀਕ ਨਹੀਂ ਹੋਇਆ ਚੰਗੀ ਤਰ੍ਹਾਂ।
ਬਾਈ ਹੌਲੀ ਹੌਲੀ ਫਰਕ ਪੈਂਦਾਗਾ, ਇੱਕੇ ਲੱਤ ਨਹੀਂ ਬੁਖਾਰ ਉਤਰਦਾ।
ਵਿਕਰਾ, ਇਹ ਤਾਂ ਹੈਗਾ, ਨਾ ਤਾਂ ਸਕੂਲ ਜਾਇਆ ਗਿਆ ਨਾ ਖੇਤ ਜਾਇਆ ਗਿਆ, ਸਾਰੇ ਕੰਮ ਨਾ ਲੇਟ ਹੋ ਗਏ।
ਬਾਈ ਇਹ ਕਬੀਲਦਾਰੀਆਂ ਨੇ, ਇਹ ਤਾਂ ਹੀ ਉਲਝਿਆ ਰਹਿੰਦਾ ਬੰਦਾ, ਹਜੇ ਤੂੰ ਨਵਾਂ ਹੈ।
ਵਿਕਰਾ ਲੈ, ਮੈਂ ਕਿਹੜਾ ਬਾਨੀਆਂ ਦਾ ਮੁੰਡਾ, ਜੇ ਜੰਨ ਚੜੇ ਨਹੀਂ ਤਾਂ ਚੜਦੇ ਤਾਂ ਦੇਖੇ ਐ, ਜੇ ਖੇਤੀ ਚੱਲ ਕਰੀ ਨਹੀਂ ਕਰਦੇ ਤਾਂ ਦੇਖੇ ਆਪਾਂ।
ਇਹ ਤਾਂ ਹੈਗਾ ਬਾਈ ਫਿਰ।
ਹਾਂ ਲੈ ਵਿਕਰਾ, ਬਾਰਾਂ ਵੱਜ ਗਏ ਓਏ।
ਇੰਨਾ ਟਾਈਮ ਹੋ ਗਿਆ ਬਾਈ?
ਹੋਰ।
ਅੱਛਾ ਯਾਰ।
ਚੱਲ ਮੈਂ ਤਾਂ ਜਾਣਾ, ਮੈਨੂੰ ਤਾਂ ਕੰਮ ਐ।
ਚੱਲ ਕੋਈ ਨੀ, ਚੰਗਾ ਬਾਈ, ਫੇਰ ਕਰ ਲਾਂਗੇ ਗੱਲ ਕਦੇ।
ਲੈ ਇੰਨੇ ਪੈਸੇ ਬਣਦੇ ਨੇਗੇ, ਮੈਂ ਤਾਂ ਚੁੱਪ ਕਰਕੇ ਚੋਰੀਆਂ ਭਰ ਦਿੰਨੀ ਆਂਗੀ, ਤੇ ਫੇਰ ਇਹਨਾਂ ਨੂੰ ਜਦੋਂ ਵਾਹਵਾ ਸਾਰੇ ਇਕੱਠੇ ਹੋ ਗਏ ਨਾ, ਫੇਰ ਦੱਸੂਗੀ ਜਵਾਕਾਂ ਨੂੰ ਵੀ ਮੈਂ ਭਰਦੀ ਹੁੰਦੀ ਸੀਗੀ।
ਕਿੱਧਰ ਗਈ ਸੀ ਬੇਬੇ?
ਜਾਣਾ ਕਿੱਥੇ ਆ ਗੋਗੀ, ਮੈਂ ਤਾਂ ਰਮਨ ਕੇ ਗਈ ਸੀ ਬਿੰਦ ਝੱਟ।
ਹੂੰ, ਅੱਛਾ, ਕਿਵੇਂ ਗਈ ਸੀ ਬੇਬੇ, ਖੈਰ ਨਾਲ ਹੀ ਗਈ ਤੀ?
ਮੈਂ ਤਾਂ ਉਹਦੀ ਮਾਮੀ ਆਈ ਹੋਈ ਆ ਗੋਗੀ, ਮੈਂ ਤਾਂ ਉਹਦੇ ਕੋਲੇ ਵਗ ਗਈ ਸੀ ਪੁੱਤ ਬਿੰਦਕ।
ਦੇਖੀ ਮੈਂ ਤਾਂ ਕਿਤੇ ਉਹ ਪੈਸੇ ਪੂਸੇ ਜੇ ਵੀ ਭਰਾਉਂਦੀ ਐ, ਕਿਤੇ ਪੰਗਾ ਲੈ ਲੈ ਤੂੰ।
ਕਿਹੜੇ ਪੈਸੇ? ਨਾ ਨਾ, ਮੈਂ ਤਾਂ ਕਾਹਨੂੰ ਇਹੋ ਜਿਹਾ ਕੰਮ ਕਰਦੀ ਆ।
ਜੇ ਮਾਤਾ ਤੈਨੂੰ ਨਹੀਂ ਪਤਾ ਨਾ, ਪਤਾ ਵੀ ਨਾ ਕਰੀ ਪੈਸੇ ਵਾਲੇ ਕੰਮ ਦਾ।
ਤੈਨੂੰ ਕਿਹਨੇ ਦੱਸਤਾ ਗੋਗੀ ਵੀ ਪੈਸੇ ਭਰਾਉਂਦੀ ਆ ਉਹ?
ਮਾਤਾ ਮੈਨੂੰ ਤਾਂ ਗਾਗਣ ਦੱਸਦੀ ਸੀ ਆਪਣੀ।
ਲੈ ਗਗਨ ਨੂੰ ਪਤਾ ਨਹੀਂ ਕਿਹਨੇ ਦੱਸਤਾ, ਮੈਨੂੰ ਤਾਂ ਹੀ ਨਹੀਂ ਸਮਝ ਆਉਂਦੀ ਗੱਲਾਂ ਦੀ।
ਮਾਤਾ ਗਾਗਣ ਸਾਰਾ ਦਿਨ ਤਾਂ ਉਹਨਾਂ ਦੇ ਤੁਰੀ ਫਿਰਦੀ ਰਹਿੰਦੀ ਐ, ਉਹਨਾਂ ਦੀ ਪੁੱਛ ਕੇ ਆਈ ਹੋਣੀ।
ਦੇਖ ਲੈ ਜਮਾ ਨਹੀਂ ਟਿਕਦੀ, ਜਦੋਂ ਸਕੂਲੋਂ ਆ ਜੂਗੀ ਠੂ ਉਹਨਾਂ ਦੇ ਘਰੇ ਵੱਜੂਗੀ। ਲੈ
ਐਂ ਕਰਦੀ ਹੈਗੀ, ਹੋਰ ਕਿੰਨੇ ਵਜੇ ਤੱਕ ਸਮਝਾਇਆ ਤਾਂ ਉਹਨੂੰ, ਫੇਰ ਵੀ ਨਹੀਂ ਸਮਝਦੀ।
ਅੱਜ ਇਹਨਾਂ ਦੀ ਰਮਨ ਤਾਂ ਘਰੇ ਆ, ਉਹ ਤਾਂ ਗਈ ਨਹੀਂ ਅੱਜ ਪੜਾਉਣ ਗੋਗੀ।
ਮਾਤਾ ਰਾਵਣ ਦਾ ਤਾਂ ਪ੍ਰਾਈਵੇਟ ਨੌਕਰੀ ਕਰਕੇ ਸਰ ਜਾਂਦਾ, ਮੈਨੂੰ ਐ ਲੱਗਦਾ ਵੀ ਹਟ ਗਈ ਹੋਣੀ ਉਹ ਤਾਂ।
ਨਹੀਂ ਪੁੱਤ ਹਟੀ ਨਹੀਂ ਹੈਗੀ, ਉਹ ਮਾਮੀ ਆ ਰਹੀ ਹੈ ਉਹਨਾਂ ਦੀ, ਤਾਂ ਕਰਕੇ ਨਹੀਂ ਗਈ।
ਅੱਛਾ ਮਾਤਾ, ਤੈਨੂੰ ਦੱਸਿਆ ਨਹੀਂ ਵੀ ਮਾਮੀ ਜੀ ਕਦੋਂ ਜਾਊਗੀ ਇਹਨਾਂ ਦੀ?
ਲੈ ਤੈਨੂੰ ਕਿਉਂ ਉਹਦੀ ਮਾਮੀ ਦਾ, ਅੱਬੇ ਜਿੱਦਾਂ ਜੀ ਕਰਿਆ ਉਹਦੇ ਵਗ ਜੂਗੀ, ਤੂੰ ਆਉਂਦੇ ਬੜਾ ਤਵਾ ਲਾਇਆ ਉਹਦੀ ਮਾਮੀ ਤੇ।
ਮੈਂ ਉਹਨੂੰ ਕੱਢ ਕੇ ਰਾਜੀ ਨਹੀਂ ਮਾਤਾ, ਉਹ ਤਾਂ ਮੈਂ ਤੈਨੂੰ ਐ ਦੱਸਦਾ ਵੀ ਜਿੱਦੇ ਗਾਗਣ ਮੈਥੋਂ ਪੈਸੇ ਮੰਗ ਲਏ ਨਾ, ਉਹਨੂੰ ਭਰੂਗੀ ਲਿਜਾ ਕੇ ਪੈਸੇ ਉਹ।
ਕੋਈ ਲੋੜ ਨਹੀਂ ਉਹਨੂੰ ਪੈਸੇ ਦੇਣ ਦੀ, ਉਹਦੇ ਕੋਲ ਤਨਖਾਹ ਉਹਦੀ ਹੈਗੀ ਆ, ਜੋ ਕੁਛ ਮਰਜ਼ੀ ਕਰੇ, ਭਰੇ ਨਾ ਭਰੇ ਆਪਾਂ ਨੂੰ ਕੀ ਆ।
ਮਾਤਾ ਹਟਣਾ ਤਾਂ ਉਹਨੇ ਹੈ ਹੀ ਨਹੀਂ, ਚੱਲ ਆਪਾਂ ਦੇਖਦੇ ਆਂ ਫਿਰ।
ਦੇਖਣਾ ਕੀ ਹੈਗਾ, ਪੈਸੇ ਪੂਸੇ ਨਾ ਉਹਨੂੰ ਦੇਈ।
ਮਾਤਾ ਚਾਹ ਹੀ ਬਣਾ ਦੇ ਘੁੱਟ, ਮੈਂ ਪੀਣੀ ਹੈਗੀ, ਟਾਈਮ ਵੀ ਹੋਇਆ ਪਿਆ ਚਾਹ ਦਾ।
ਬਣਾਉਣੀ ਆ ਪੁੱਤ ਮੈਂ।
ਬਣਾ ਦੇ ਚੱਲ।
ਕਿੱਡੀ ਚਲਾਕ ਹੈ, ਪਹਿਲਾਂ ਹੀ ਪਤੇ ਸੁਤੇ ਕਰਿਆ ਈ। ਲੈ ਪਹਿਲੀ ਚਲਾਕ ਕਿੱਡੀ ਹੈ, ਪਹਿਲਾਂ ਹੀ ਪਤਾ ਕਰਿਆ ਈ। ਹੁਣ ਮੈਂ ਉਹ ਤੋਂ ਪਹਿਲਾਂ ਹੀ ਭਰ ਦੂੰ, ਉਹਨੂੰ ਪਤਾ ਹੀ ਨਹੀਂ ਲੱਗਣਾ, ਤੂੰ ਦੇਖੀ ਸਹੀ।
ਐਂ ਕਰਦੀ ਆ, ਘਰੇ ਜਾਣ ਸਾਰ ਨਾ ਪਹਿਲਾਂ ਰਮਨ ਨੂੰ ਪੈਸੇ ਫੜਾ ਕੇ ਆਉਣੀ ਆ, ਫੇਰ ਤਾਂ ਮੇਰਾ ਟਾਈਮ ਨਹੀਂ ਲੱਗਣਾ, ਨਾਲੇ ਐ ਨਹੀਂ ਪਤਾ ਉਹ ਕਿਧਰੇ ਤੁਰ ਜੇ। ਹੁਣ ਤਾਂ ਘਰੇ ਹੈਗੀ। ਰਮਨ ਲੈ ਆਓ ਫਿਰਦੀ ਐ।
ਹਾਂ ਆ ਜਾ ਗਗਨ, ਕਰੀ ਐ, ਆ ਜਾ। ਹਾਂ ਦੱਸ ਗਗਨ ਕਿਵੇਂ?
ਨਹੀਂ ਮੈਂ ਤਾਂ ਐਂ ਆਈ ਸੀ, ਆਹ ਲਾਟਰੀ ਪਾਉਣ ਆਈ ਸੀ ਤੇਰੇ ਕੋਲੇ, ਮੇਰੀ ਵੀ ਲਾਟਰੀ ਪਾ ਦੇ।
ਅੱਛਾ
ਲੈ ਆਹ ਪੂਰਾ ਵੀਹ ਹਜ਼ਾਰ ਰੁਪਈਆ ਹੈਗਾ,
ਠੀਕ ਹੈ, ਪਾ ਦੂੰ। ਕਿਹਦੇ ਨਾਂ ਤੇ ਪਾਉਣੀ ਹੈ?
ਮੇਰੇ ਨਾਂ ਤੇ ਪਾ ਦੇ, ਹੋਰ ਕਿਹਦੇ ਨਾਂ ਤੇ ਪਾਏਂਗੀ?
ਨਹੀਂ ਲਾਟਰੀ ਤਾਂ ਮੈਂ ਤੇਰੀ ਪਾ ਦੂੰਗੀ। ਆਏ ਬਹਿ ਜਾ ਨਾ, ਚਾਹ ਪੀਨੇ ਆ, ਗੱਲਾਂ ਕਰਦੇ ਆ।
ਚਾਹ ਨੂੰ ਤਾਂ ਛੱਡ ਪਰੇ, ਮੈਂ ਤਾਂ ਸਕੂਲੋਂ ਆਈ ਸੀ, ਮੇਰਾ ਪਰਸ ਤਾਂ ਹਜੇ ਵਿਹੜੇ 'ਚ ਹੀ ਪਿਆ।
ਅੱਛਾ ਹਾਂ
ਨਾਲੇ ਤੈਨੂੰ ਪਤਾ ਮੈਂ ਕਿਹਾ ਪਹਿਲਾਂ ਮੈਂ ਆਹ ਕੰਮ ਕਰਿਆ ਵਾਂ, ਜੇ ਬੁੜੀ ਨੂੰ ਤੇ ਉਹਨੂੰ ਪਤਾ ਲੱਗਿਆ ਨਹੀਂ ਪਤਾ ਕਲੇਸ਼ ਪਾ ਲੈਣਾ।
ਇਹ ਤਾਂ ਗੱਲ ਤੇਰੀ ਠੀਕ ਹੈ। ਕੋਈ ਨਾ ਤੂੰ ਕਾਹਲ ਨਾ ਕਰ, ਮਾਮੀ ਕਿਹੜਾ ਕਿਤੇ ਗਈ ਆ, ਮਾਮੀ ਉਰੀ ਹੈਗੀ, ਤੇਰੇ ਸਾਹਮਣੇ ਹੀ ਫੜਾ ਆਨੀ ਆ ਮੈਂ। ਫੇਰ ਬਾਬੂ ਜੀ ਨੂੰ ਤੂੰ ਘਰੇ ਕੁਛ ਨਹੀਂ ਹੁੰਦਾ।
ਤੇ ਸਾਹਮਣੇ ਵਾਲੀ ਤਾਂ ਕੀ ਗੱਲ ਐ, ਐਂ ਤਾਂ ਮੈਨੂੰ ਯਕੀਨ ਆ ਤੇਰੇ ਤੇ।
ਨਾ, ਮੈਂ ਤੈਨੂੰ ਐਂ ਕਹਿੰਦੀ ਆ, ਦੋ ਮਿੰਟ ਮਾਮੀ ਕੋਲ ਹੀ ਹੋ ਚੱਲ, ਤੇਰੇ ਸਾਹਮਣੇ ਹੀ ਫੜਾ ਦਿੰਦੀ ਆ, ਫਰਕ ਪੈ ਜਾਂਦਾ ਗੱਲ ਦਾ।
ਚੱਲ ਆ ਜਾ ਫਿਰ, ਆ ਜਾ ਫਿਰ।
ਮਾਮੀ, ਆਹ ਨਾ ਗਗਨ ਆਈ ਸੀਗੀ, ਵੀਹ ਹਜ਼ਾਰ ਰੁਪਇਆ ਕਹਿ ਦੀ ਇਹ ਲਾਟਰੀ ਦਾ ਭਰਨ ਨੂੰ, ਤੇ ਤੂੰ ਭਰਦੀ ਚੰਗਾ, ਇਹ ਫੜਾ ਕੇ ਗਈ ਹੈਗੀ।
ਅੱਛਾ,
ਮੈਂ ਇਹਨੂੰ ਆਖਿਆ ਤੇਰੇ ਸਾਹਮਣੇ ਹੀ ਫੜਾ ਦਿੰਦੀ ਆ ਮਾਮੀ ਨੂੰ ਮੈਂ।
ਕੋਈ ਨਾ ਪੁੱਤ, ਭਰ ਦੂੰਗੀ। ਜੇ ਕਿਸੇ ਨੇ ਹੋਰ ਭਰਨੀ ਲਾਟਰੀ ਤਾਂ ਦੱਸ ਦੀ ਮੈਨੂੰ।
ਹਾਂ, ਦੱਸ ਦਾਂਗੇ ਕੋਈ ਨਾ।
ਕੋਈ ਨਾ ਮਾਮੀ, ਮੈਂ ਦੱਸ ਦੂੰਗੀ ਸਾਰਿਆਂ ਨੂੰ। ਬਾਕੀ ਇਹ ਕਿੰਨੇ ਕੁ ਦਿਨਾਂ ਚ ਆ ਜੂਗੀ ਲਾਟਰੀ?
ਉਹ ਤਾਂ ਹਜੇ ਤਾਂ ਲੱਗੂਗਾ ਮਹੀਨਾ ਡੇਢ ਮਹੀਨਾ।
ਚੱਲ ਕੋਈ ਨਾ, ਮਹੀਨੇ ਡੇਢ ਮਹੀਨੇ ਦੀ ਤਾਂ ਕੀ ਗੱਲ ਹੈਗੀ।
ਕੋਈ ਨਾ ਗਗਨ, ਜਦੋਂ ਵੀ ਆ ਗਈ ਨਾ ਲਾਟਰੀ, ਮੈਂ ਤੈਨੂੰ ਉਹਦੀ ਦੱਸ ਦੂੰਗੀ।
ਹਾਂ ਚੱਲ ਫਿਰ ਦੱਸ ਦੀ ਮੈਨੂੰ। ਚੰਗਾ ਚੱਲ ਫਿਰ ਮੈਂ ਤਾਂ ਜਾਨੀ ਆਂਗੀ।
ਪੁੱਤ, ਚਾਹ ਪੀ ਕੇ ਤਾਂ ਵਗ ਜਾਂਦੀ ਤੂੰ।
ਨਾ ਮੰਮੀ, ਮੈਂ ਚਾਹ ਤਾਂ ਫੇਰ ਆਉਂਗੀ, ਕੋਈ ਨਾ ਫੇਰ ਆ ਜਾਊਂਗੀ। ਮੈਂ ਤਾਂ ਸਕੂਲੋਂ ਆਈ ਸੀ, ਆਉਣ ਸਾਰ ਇੱਧਰ ਆ ਗਈ, ਮੈਂ ਕਿਹਾ ਕਿਤੇ ਤੁਸੀਂ ਵਗ ਨਾ ਜਾਵੋ। ਚੱਲ ਮੈਂ ਚੰਗਾ ਜਾਨੀ ਆ।
ਚੱਲ ਚੰਗਾ। ਹੋਰ ਮਾਮੀ, ਇਹ ਤਾਂ ਨਾ ਸਰਕਾਰੀ ਲੱਗੀ ਹੋਈ ਹੈਗੀ ਸਕੂਲ 'ਚ।
ਅੱਛਾ, ਚੰਗਾ ਪੈਸਾ ਫਿਰ ਇਹਨਾਂ ਕੋਲੇ ਤਾਂ।
ਹਾਂ, ਹੋਰ ਪੈਸੇ ਵਧੀਆ ਨੇ ਇਹਨਾਂ ਦੇ, ਤੇ ਪੈਸੇ ਪੈਸਾ ਤਾਂ ਦਿਖਦਾ ਹੀ ਹੈਗਾ ਜਦੋਂ ਅਗਲੀ ਵੀਹ ਹਜ਼ਾਰ ਦੇਗੀ।
ਹਾਂ ਹਾਂ, ਉਹ ਤਾਂ ਉਹੀ ਦਿਸਦਾ ਉਹਦਾ ਵੀ ਇਹਦੇ ਕੋਲ ਤਾਂ ਹੋਣਗੇ ਪੈਸੇ।
ਹਾਂ, ਹੋਰ ਵਧੀਆ ਕੰਮ ਹੈ ਇਹਦਾ।
ਅੱਛਾ, ਸਰਕਾਰੀ ਲੱਗੀ ਹੈ।
ਹਾਂ, ਸਰਕਾਰੀ ਹੈ, ਟੀਚਰ ਹੈਗੀ।
ਅੱਛਾ।
ਲੈ ਰਮਨ ਦੀ ਮਾਮੀ ਤਾਂ ਹੋ ਪਈ ਹੈ ਰਾਜਸਥਾਨ ਵਾਲੀ, ਪੈ ਗਈ ਭੈਣੇ।
ਹੋਰ ਭੈਣੇ, ਮੈਂ ਕਿਹੜਾ ਕੋਈ ਕੰਮ ਕਰਨਾ ਹੁੰਦਾ ਹੈਗਾ, ਵਿਹਲੀ ਤੀ, ਕਦੇ ਪਏਗੀ ਕਦੇ ਬਹਿਗੀ।
ਹੋਰ ਭੈਣੇ, ਮੈਂ ਆਖਿਆ ਵੀ ਬਿੰਦ ਝੱਟ ਰਮਨ ਦੀ ਮਾਮੀ ਕੋਲੇ ਵਗ ਜਾਨੀ ਆ, ਪੁੱਤ ਤਾਂ ਖੇਤ ਵਗ ਜਾਂਦਾ, ਨੂੰਹ ਡਿਊਟੀ ਤੇ ਵਗ ਜਾਂਦੀ, ਇਕੱਲੀ ਰਹਿ ਜਾਂਦੀ ਆ, ਜੀ ਨਹੀਂ ਲੱਗਦਾ।
ਹੋਰ ਸੁੰਨੇ ਘਰ ਚ ਕਿੱਥੇ ਜੀ ਲੱਗਦਾ ਭੈਣੇ।
ਹੋਰ ਐਡਾ ਵੱਡਾ ਘਰ ਆ, ਫਿਰ ਵੜ ਵੜ ਖਾਂਦਾ ਜਵਾਕਾਂ ਬਿਨਾਂ।
ਹੋਰ ਜਵਾਕਾਂ ਨਾਲ ਹੀ ਰੌਣਕਾਂ ਨੇ ਭੈਣੇ।
ਹੂੰ ਹੋਰ ਭੈਣੇ, ਮੈਨੂੰ ਤਾਂ ਜੇ ਜਵਾਕ ਵਗ ਜਾਂਦੇ ਨੇ ਬਾਹਲਾ ਔਖਾ, ਮੈਂ ਤਾਂ ਫਿਰ ਕਹਿ ਦਿੰਦੀ ਆ ਬਈ ਆਥਣ ਨੂੰ ਆ ਜਾਓ ਘਰੇ, ਜੇ ਵਗ ਜਾਂਦੇ ਨੇ ਕਿਤੇ।
ਹੋਰ ਭੈਣੇ, ਹੋਰ ਭੈਣੇ, ਕੰਮ ਧੰਦਾ ਨਿਬੇੜਿਆ ਹੀ?
ਹਾਂ ਭੈਣੇ, ਨਿਮੇੜੇ ਹੀ ਕੰਮ ਧੰਦਾ ਤਾਂ, ਕੰਮ ਕਿਹੜੇ ਰਹਿ ਜਾਂਦੇ ਨੇ, ਜਵਾਕ ਵਗ ਜਾਂਦੇ ਨੇ।
ਸਤਿ ਸ੍ਰੀ ਅਕਾਲ ਤਾਈ।
ਫੇਰ ਨਹੀਂ ਆਪਾਂ ਤਾਂ ਉਹਨਾਂ ਕੀ।
ਸਤਿ ਸ੍ਰੀ ਅਕਾਲ ਭਾਈ, ਹੋਰ ਠੀਕ ਹੋ ਰਮਨ?
ਆ ਪੈਸੇ ਜੀ ਕਿਵੇਂ ਲਈ ਫਿਰਦੀ ਆ ਹੱਥ 'ਚ?
ਉਹ ਰਮਨ, ਮੈਂ ਤਾਂ ਨਾ ਪੈਸੇ ਜੇ ਫੜਾਉਣ ਆਈ ਤੀ, ਮੇਰੇ ਕੋਲੇ ਦਸ ਕੁ ਹਜ਼ਾਰ ਹੀ ਹੈ, ਤੂੰ ਇਹ ਫੜ ਲੈ ਤੇ ਜਦੋਂ ਇਹ ਨਿਕਲੇ ਨਾ ਲਾਟਰੀ ਮੈਨੂੰ ਹੀ ਦੱਸਦੀ ਕੱਲੀ ਨੂੰ, ਚੰਗਾ? ਉਹ ਕਿਸੇ ਜਵਾਕ ਨੂੰ ਨਾ ਦੱਸੀ।
ਨਹੀਂ ਨਹੀਂ ਤਾਈ ਜੀ, ਮੈਂ ਨਹੀਂ ਦੱਸਦੀ ਕਿਸੇ ਨੂੰ, ਮੈਂ ਤਾਂ ਜਦੋਂ ਕੋਈ ਗੱਲ ਹੋਊਗੀ ਸੋਨੂੰ ਹੀ ਦੱਸੂਗੀ।
ਭੈਣੇ, ਕਿਹਦੇ ਨਾਂ ਤੇ ਭਰਨੀ ਹੈ ਲਾਟਰੀ?
ਭੈਣੇ, ਮੇਰੇ ਪੁੱਤ ਦੇ ਨਾਂ ਤੇ ਭਰ ਦੇ।
ਕੀ ਨਾਂ ਹੈ, ਮੈਨੂੰ ਐ ਦੱਸ ਭੈਣੇ।
ਗੋਗੀ ਹੈ ਭੈਣੇ।
ਅੱਛਾ, ਚੱਲ ਕੋਈ ਨਾ, ਫਿਰ ਉਹ ਤੇ ਭਰ ਦਾਂਗੇ।
ਹੂੰ।
ਕੋਈ ਨਾ ਭੈਣੇ, ਤੇਰੀ ਲਾਟਰੀ ਤਾਂ ਭਰਤੀ ਸਮਝ ਲੈ, ਉਹ ਮਹੀਨਾ ਡੇਢ ਮਹੀਨਾ ਲੱਗ ਜੂ ਬਸ ਆਉਣ ਤੇ।
ਉਹ ਆਏ ਆਂਗੇ ਬਿੱਲਿਆ, ਕਿਸੇ ਕੋਲੇ ਗੱਲ ਨਾ ਕਰਿਓ, ਨਾ ਮੇਰੀ ਨੂੰਹ ਕੋਲੇ ਕਰਿਓ, ਨਾ ਮੇਰੇ ਪੁੱਤ ਕੋਲੇ ਕਰਿਓ। ਇਹ ਤਾਂ ਮੇਰੀ ਪੈਨਸ਼ਨ ਆਈ ਹੋਈ ਪਈ ਸੀ, ਇਕੱਠੇ ਹੋਏ ਪਏ ਸੀ, ਮੈਂ ਤਾਂ ਭਰਤੀ।
ਨਾ ਨਾ ਤਾਈ ਜੀ, ਤੂੰ ਨਾ ਫਿਕਰ ਕਰ, ਅਸੀਂ ਤਾਂ ਜਮੀ ਕਿਸੇ ਕੋਲੇ ਭਾਵ ਵੀ ਨਹੀਂ ਕੱਢਦੇ ਹੈਗੇ ਵੀ ਤੂੰ ਸਾਨੂੰ ਪੈਸੇ ਦੇ ਕੇ ਗਈ ਐ।
ਹੈ ਰਾਮਨ ਕੁੜੇ, ਇਹਦੀ ਨੂੰਹ ਹੈ ਉਹ ਜਿਹੜੀ ਆਪਣੇ ਘਰੇ ਆਉਂਦੀ ਹੁੰਦੀ ਹੈ?
ਹਾਂ ਮਾਮੀ ਜੀ, ਇਹਨਾਂ ਦੀ ਨੂੰਹ ਹੀ ਆ ਉਹ ਗਗਨ।
ਉਹ ਕਿੱਥੇ ਸਿਆਣਦੀ ਹੋਊ ਕੁੜੇ ਇਹਨਾਂ ਨੂੰ, ਉਹ ਤਾਂ ਚਲਾਕ ਜੀ ਵਾਲੀ ਲੱਗਦੀ ਹੈ।
ਨਾ ਭੈਣੇ, ਐਵੇਂ ਦੀ ਤਾਂ ਕੋਈ ਗੱਲ ਨਹੀਂ, ਉਹ ਹੈਗੀ ਤਾਂ ਥੋੜੀ ਜਿਹੀ ਚਲਾਕੀ ਹੈ।
ਕੋਈ ਨਾ ਤਾਈ, ਤੂੰ ਯਕੀਨ ਰੱਖ, ਫਿਕਰ ਨਾ ਕਰੀ, ਤੇਰੀ ਲਾਟਰੀ ਪੱਕਾ ਆ ਜੂਗੀ।
ਹਾਂ ਬਸ ਫਿਰ ਤੂੰ ਫਿਕਰ ਰੱਖੀ ਭੈਣ ਬਣ ਕੇ, ਹੈਂ।
ਹਾਂ, ਮੈਂ ਤਾਂ ਫਿਕਰ ਰੱਖੂੰਗੀ, ਕੋਈ ਨਾ ਤਾਈ।
ਹੋਰ ਤੀ ਹਾਂ ਹਾਂ, ਤੇ ਬਸ ਮੈਂ ਵੀ ਹੁਣ ਜਾਨੀ ਆ ਫਿਰ।
ਹੂੰ।
ਹਾਂ ਚੰਗਾ ਭੈਣੇ।
ਹਾਂ, ਚੰਗਾ ਭੈਣੇ। ਹਾਂ।
ਚੱਲ ਇੱਕ ਮੁਰਗੀ ਤਾਂ ਫਸ ਗਈ, ਹੁਣ ਇਹਦੀ ਨੂੰਹ ਨੂੰ ਫਸਾਉ। ਇਹਨਾਂ ਕੋਲ ਹੈਗੇ ਨੇ ਪੈਸੇ, ਮੋਟੀ ਮੁਰਗੀ ਨੇ ਇਹ।
ਮਾਤਾ, ਤੇਰੀ ਪੈਨਸ਼ਨ ਕਦੋਂ ਆਊਗੀ? ਹੁਣ ਤਾਂ ਮੈਨੂੰ ਐਂ ਲੱਗਦਾ ਪੰਦਰਾਂ ਹਜ਼ਾਰ ਇਕੱਠਾ ਹੋਇਆ ਪਿਆ ਹੁਣ।
ਕਿਉਂਕਿ ਪੰਦਰਾਂ ਕਿੱਥੋਂ ਹੋ ਗਿਆ ਹੋ ਪੁੱਤ, ਹਜੇ ਤਾਂ ਪੰਜ ਹਜ਼ਾਰ ਮਸਾਂ ਹੋਇਆ ਹੋਊਗਾ।
ਹਾਂ ਮਾਂ, ਕਿੱਦਾਂ ਦੀ ਪੈਨਸ਼ਨ ਨਹੀਂ ਕਢਾਈ ਤੈਂ, ਪੰਦਰਾਂ ਹਜ਼ਾਰ ਤਾਂ ਇਕੱਠਾ ਹੋਇਆ ਹੀ ਪਿਆ ਹੋਣਾ।
ਕਿਉਂਕਿ ਐਵੇਂ ਲੱਗਦਾ ਪੁੱਤ, ਘਰੇ ਲੱਗੀਆਂ ਜਾਂਦੇ ਰਹਿੰਦੇ ਨੇ। ਵੀਹ ਵਾਰ ਤੇ ਮੈਂ ਪੈਨਸ਼ਨ ਕਢਵਾ ਲਿਆਂਦੀ, ਉਹ ਤਾਂ ਤੁਹਾਨੂੰ ਪਤਾ ਨਹੀਂ ਲੱਗਦਾ।
ਮਾਂ, ਮੈਂ ਚੌਵੀ ਘੰਟੇ ਘਰੇ ਤਾਂ ਰਹਿਣਾ, ਤੂੰ ਮੈਨੂੰ ਕਦੇ ਦੱਸਿਆ ਤਾਂ ਹੈ ਨਹੀਂ ਵੀ ਮੈਂ ਪੈਸੇ ਕਢਾ ਕੇ ਲਈ ਆ।
ਜੇ ਤੈਨੂੰ ਤੀਵੀਂ ਤੋਂ ਵੇਲ ਮਿਲੇ ਤੈਨੂੰ ਫੇਰ ਹੀ ਪਤਾ ਲੱਗੇ, ਉਹ ਤਾਂ ਤੈਨੂੰ ਬੰਦਲਾਈ ਰੱਖਦੀ ਹੈ ਸਾਰਾ ਦਿਨ।
ਲੈ ਮਾਂ, ਤੂੰ ਤਾਂ ਹੱਦ ਕਰਦੀ ਐ, ਉਹ ਤਾਂ ਤਿੰਨ ਵਜੇ ਆਉਂਦੀ ਐ ਸਕੂਲੋਂ।
ਨਾ ਤੂੰ ਉਹਦੀ ਤਾਂ ਤਨਖਾਹ ਦਾ ਹਿਸਾਬ ਨਹੀਂ ਲੈਂਦਾ, ਫਿਰ ਮੇਰੀ ਪੈਨਸ਼ਨ ਦਾ ਹਿਸਾਬ ਕਿਉਂ ਲੈਣਾ? ਮੇਰੇ ਕੋਲ ਤਾਂ ਤੂੰ ਆ ਗਿਆ ਲੈਣ, ਉਹ ਤੋਂ ਵੀ ਲੈ ਲੈ।
ਕੋਈ ਨਾ ਮਾਂ, ਉਹਨੂੰ ਵੀ ਆ ਜਾਣ ਦੇ, ਉਹ ਤੋਂ ਵੀ ਲੈਣਾ ਅੱਜ ਹਿਸਾਬ।
ਲੈ ਉਹ ਆਉਂਦੀ ਹੈ ਹੁਣ, ਉਹਦਾ ਸੱਠ ਹਜ਼ਾਰ ਲੈਂਦੀ, ਉਹਦਾ ਲੈ ਹਿਸਾਬ।
ਕੀ ਹੋ ਗਿਆ? ਕਿਵੇਂ ਰੌਲਾ ਜਿਹਾ ਪਾ ਰੱਖਿਆ? ਕੀ ਗੱਲ ਹੋ ਗਈ?
ਹੋਣਾ ਕੀ ਐ, ਅੱਜ ਇੱਕ ਤਰੀਕ ਐ, ਤਨਖਾਹ ਆਉਣੀ ਸੀ ਤੇਰੀ, ਲਿਆ ਫੜਾ ਤਨਖਾਹ ਕਿੱਥੇ ਐ?
ਆ ਲਓ ਫੜੋ ਚਾਲੀ ਹਜ਼ਾਰ ਰੁਪਿਆ।
ਚਾਲੀ ਹਜ਼ਾਰ ਕਿਵੇਂ? ਸੱਠ ਹਜ਼ਾਰ ਸੀ, ਚਾਲੀ ਕਿਵੇਂ ਰਹਿ ਗਿਆ ਇਹ?
ਵੀਹ ਹਜ਼ਾਰ ਦੀਆਂ ਮੈਂ ਕੁਝ ਚੀਜ਼ਾਂ ਲੈਣੀਆਂ ਸੀ, ਮੇਰਾ ਕੋਈ ਸਮਾਨ ਰਹਿੰਦਾ ਸੀ ਲੈਣ ਵਾਲਾ, ਮੈਂ ਆਪਦਾ ਕੋਈ ਕੰਮ ਕਰ ਲਿਆ।
ਲੈ ਐ ਹੁਣ ਵੀਹ ਹਜ਼ਾਰ ਦੀਆਂ ਕਿਹੜੀਆਂ ਚੀਜ਼ਾਂ ਲੈ ਲਈਆਂ ਤੂੰ? ਵੀਹ ਹਜ਼ਾਰ ਨੂੰ ਫੂਕ ਮਾਰਤੀ।
ਉਹ ਆਉਂਦੀ ਅੱਗੇ ਰਮਣ।
ਗਗਨ,
ਹਾਂ ਆ ਜਾ ਲੰਘਿਆ।
ਗਗਨ ਆ ਲੈ ਤੇਰੀ ਲਾਟਰੀ ਤੇ ਆ ਲੈ ਤਾਈ ਤੇਰੀ।
ਲੈ ਤੂੰ ਦਸ ਦੀ ਗੱਲ ਕਰਦਾ ਤੀ, ਮੈਂ ਹੁਣ ਤੈਨੂੰ ਵੀਹ ਦੇਊਂਗੀ।
ਲੈ ਤੁਸੀਂ ਵੀਹ ਦੀ ਗੱਲ ਕਰਦੇ ਸੀ, ਹੁਣ ਤੁਹਾਨੂੰ ਚਾਲੀ ਦੇਵਾਂਗੀ।
ਲੈ ਦਿਓ, ਕਿੱਥੋਂ ਦੇ ਦੂੰਗੀਆਂ?
ਰੁਕ ਤਾਂ ਜਾਓ, ਸਾਹ ਤਾਂ ਲੈ ਲਓ।
ਰੁਕ ਜਾ ਪੁੱਤ, ਰੁਕ ਜਾ, ਕਾਹਲੀ ਨਾ ਕਰ।
ਦੇਖਾਂ ਮੈਂ ਹੈ ਆ ਕੀ ਭਰਿਆ ਤਾਂ ਮੈਂ ਵੀਹ ਹਜ਼ਾਰ ਸੀ ਤੇ ਨਿਕਲੇ ਮੈਨੂੰ ਵੀਹ ਰੁਪਏ ਨੇ।
ਮੈਂ ਵੀ ਦੇਖਾਂ ਉਹਦੇ, ਹਾਏ ਮੈਨੂੰ ਦਸ ਹੀ ਨਿਕਲੇ ਨੇ।
ਤੁਸੀਂ ਕਿੰਨਾ ਭਰਿਆ ਸੀ?
ਮੈਂ ਦਸ ਭਰਿਆ ਸੀ।
ਲੈ ਤੁਸੀਂ ਦਸ ਹਜ਼ਾਰ ਭਰਿਆ ਸੀ, ਤੁਹਾਨੂੰ ਦਸ ਨਿਕਲਿਆ, ਮੈਂ ਵੀਹ ਹਜ਼ਾਰ ਭਰਿਆ ਸੀ, ਮੈਨੂੰ ਵੀਹ ਰੁਪਏ ਨਿਕਲਿਆ। ਇਹ ਕੀ ਗੱਲ ਹੈਗੀ?
ਓਏ ਕਰਤਾ ਉਹੀ ਕੰਮ ਜਿਹਦਾ ਡਰ ਸੀਗਾ। ਮੈਂ ਤੁਹਾਨੂੰ ਬਥੇਰਾ ਸਮਝਾਇਆ ਵੀ ਨਾ ਇਹ ਜੇ ਪੰਗਿਆਂ 'ਚ ਪਾਓ, ਇਹ ਠੱਗੀਆਂ ਨੇਗੀਆਂ, ਅੱਜ ਕੱਲ੍ਹ ਠੱਗੀਆਂ ਵਾਲੀਆਂ ਚੱਲਦੀਆਂ ਨੇ, ਪਰ ਤੁਸੀਂ ਕਿੱਥੇ ਮੰਨਣੀ ਹੈਗੀ।
ਰਮਨ, ਮੈਂ ਤੈਨੂੰ ਕਿਹਾ ਸੀ ਉਹਦੇ ਜਿੱਦੇ ਮੈਂ ਤੈਨੂੰ ਪੈਸੇ ਫੜਾ ਕੇ ਆਈ ਆਂ ਵੀ ਤੂੰ ਗੌਰ ਰੱਖੀ ਭਾਈ, ਆਹ ਕੀ ਕੀਤਾ ਹੁਣ?
ਮੈਨੂੰ ਕੀ ਪਤਾ ਤਾਈ, ਮੈਂ ਤਾਂ ਤੁਸੀਂ ਭਰੀ ਸੀ ਲਾਟਰੀ, ਮੈਨੂੰ ਤਾਂ ਹੁਣ ਇਹ ਗੱਲ ਦਾ ਕੀ ਪਤਾ, ਤੁਸੀਂ ਤਾਂ ਮੇਰੇ ਤੇ ਆ ਗਏ, ਹੁਣ ਮੈਨੂੰ ਕੀ ਪਤਾ ਵੀ ਤੁਹਾਨੂੰ ਦਸ ਰੁਪਏ ਨਿਕਲਣਗੇ।
ਲੈ ਤੈਨੂੰ ਕਿਵੇਂ ਨਹੀਂ ਕੁਛ ਪਤਾ? ਰਿਸ਼ਤੇਦਾਰ ਤਾਂ ਤੁਹਾਡੀ ਸੀ, ਮਾਮੀ ਤਾਂ ਤੇਰੀ ਵੀ ਸੀਗੀ।
ਮੈਂ ਤਾਂ ਗਗਨ ਤੁਹਾਡੇ ਦੋਨਾਂ ਦੀ ਮੂੰਹ ਤੇ ਗੱਲ ਕਰਾਤੀ ਸੀ, ਤਾਈ ਦੀ ਵੀ ਤੇ ਤੇਰੀ ਵੀ। ਮੈਂ ਆਖਿਆ ਵੀ ਮੂੰਹ ਤੇ ਦੇਖ ਤੁਹਾਨੂੰ, ਮੈਂ ਕਿਹਾ ਵੀ ਆਜੋ ਭਾਈ ਮਾਮੀ ਨੂੰ ਹੀ ਫੜਾ ਦਿਓ ਤੁਸੀਂ ਪੈਸੇ। ਮੈਨੂੰ ਕੀ ਪਤਾ ਹੁਣ ਉਹ ਸਾਰਿਆਂ ਨਾਲ ਹੀ ਐਂ ਕਰ ਗਈ, ਮੈਂ ਤਾਂ ਕੋਈ ਠੱਗੀ ਨਹੀਂ ਕਰੀ ਤੁਹਾਡੇ ਨਾਲ।
ਬਸ ਦੇਖ ਲੈਣ ਤੇ ਨਤੀਜਾ। ਮੈਨੂੰ ਕਹਿੰਦੀਆਂ ਸੀ ਵੱਧ ਆਉਣਗੇ ਵੱਧ ਆਉਣਗੇ, ਮਾਰਿਆ ਨਾ ਥੱਲੇ ਚੱਕ ਕੇ ਤੁਹਾਨੂੰ। ਇੱਥੇ ਮੈਨੂੰ ਗੱਪ ਮਾਰੀ ਗਈਆਂ, ਚਾਰੀ ਗਈਆਂ ਵੀ ਸ- ਉਹ ਪੈਸੇ ਉੱਧਰ ਲੱਗ ਗਏ ਉੱਧਰ ਲੱਗ ਗਏ।
ਚਲ ਮੈਂ ਤਾਂ ਜਿਹੜੇ ਭਰਤੇ ਸੀ ਭਰਤੇ ਸੀ ਪੈਸੇ, ਆ ਬੇਬੇ ਨੇ ਦੱਸੇ ਨਹੀਂ ਵੀ ਮੈਂ ਵੀ ਭਰਦੀ ਹੈਗੀ।
ਨਾ ਮੈਨੂੰ ਤਾਂ ਤੂੰ ਕਹੀ ਜਾਂਦੀ ਆਂ, ਤੂੰ ਮੈਨੂੰ ਦੱਸ ਕੇ ਭਰੀ ਸੀ ਵੀ ਮੈਂ ਤੈਨੂੰ ਦੱਸਾਂ?
ਉਹ ਚੱਲ ਚੰਗਾ ਯਾਰ, ਤੁਹਾਨੂੰ ਰੱਬ ਦਾ ਵਾਸਤਾ, ਹੁਣ ਕਲੇਸ਼ ਨਾ ਪਾਓ। ਜਿਹੜਾ ਕੁਝ ਹੋਣਾ ਸੀ ਉਹ ਹੋ ਗਿਆ, ਅੱਗੇ ਵਾਸਤੇ ਮਾੜੀ ਜਿਹੀਆਂ ਸਿਆਣੀਆਂ ਹੋ ਜਾਓ। ਜੇ ਕਿਤੇ ਇਹੋ ਜਿਹੇ ਕੰਮ ਕਰਦੀਆਂ ਮੈਂ ਦੇਖ ਲਿਆ ਨਾ, ਮੈਥੋਂ ਬੁਰਾ ਕੋਈ ਨਹੀਂ।
ਚੰਗਾ ਗਗਨ, ਮੈਂ ਤਾਂ ਜਾਣੀ ਆ ਭਾਈ, ਜਿਹੜਾ ਕੁਛ ਹੋ ਗਿਆ ਦੇਖ ਮੇਰੀ ਤਾਂ ਇਹ 'ਚ ਕੋਈ ਗਲਤੀ ਨਹੀਂ ਹੈਗੀ।
ਤੇ ਜਾਂਦੀ ਕਿੱਧਰ ਹੈਗੀ? ਸਾਨੂੰ ਤਾਂ ਭਾਈ ਨੰਬਰ ਦੇ ਕੇ ਜਾ ਤੇਰੀ ਮਾਮੀ ਦਾ, ਮੋਮੋ ਠਗਣੀ ਦਾ। ਐ ਕਿਵੇਂ ਸਾਡੇ ਨਾਲ ਠੱਗੀ ਮਾਰ ਜੂ? ਅਸੀਂ ਤਾਂ ਉਹਦੇ ਪੈਸੇ ਕਢਵਾਵਾਂਗੇ ਉਹਦੇ ਤੋਂ। ਨਾਲੇ ਮੇਰੀ ਗੱਲ ਸੁਣੋ ਤੁਸੀਂ, ਚੱਲ ਸਾਥੋਂ ਜਿਹੜੀ ਗਲਤੀ ਹੋਣੀ ਸੀ ਹੋ ਗਈ। ਮੈਂ ਤਾਂ ਐ ਕਹਿਣੀ ਹੈਗੀ ਵੀ ਅੱਗੇ ਤੋਂ ਨਾ ਤੁਸੀਂ ਆਪਦੀ ਕਬੀਲਦਾਰੀ ਸਾਂਭੋ, ਮੈਂ ਤਾਂ ਸਾਰੀ ਤਨਖਾਹ ਤੁਹਾਨੂੰ ਲਿਆ ਕੇ ਫੜਾ ਦਿਆ ਕਰੂੰਗੀ।
ਨਹੀਂ ਪੁੱਤ, ਜੇ ਕਾ ਬੁੜੀਆਂ ਘਰ ਵਸਾ ਲੈਣਾ, ਫਿਰ ਬੰਦਿਆਂ ਨੂੰ ਕੌਣ ਪੁੱਛੇ? ਹੁਣ ਨਹੀਂ ਅਸੀਂ ਇਦੋਂ ਮੁੜ ਕੇ ਤੇਤੋਂ ਬਿਨਾਂ ਪੁੱਛੇ ਕੋਈ ਵੀ ਕੰਮ ਕਰਦੇ।
ਕਾਹਨੂੰ ਮੰਮੀ, ਆਪਾਂ ਤਾਂ ਸਾਰੇ ਪੈਸੇ ਇਹਨੂੰ ਫੜਾ ਦਿਆ ਕਰੂੰਗੀ, ਇਹ ਪੰਜ ਕਰੇ ਪੰਜਾਹ ਕਰੇ।
ਇਸੇ ਨੂੰ ਫੜਾ ਦਿਆ ਕਰਾਂਗੇ ਨਾ, ਮੈਂ ਪੈਨਸ਼ਨ ਵੀ ਪੁੱਤ ਤੈਨੂੰ ਹੀ ਫੜਾ ਦਿਆ ਕਰੂੰਗੀ।
ਹਾਂ ਬਸ, ਹਾਂ ਆ ਗਈ।
ਹੁਣ ਤੁਹਾਨੂੰ ਸਮਝ ਆ ਗਈ ਸਾਰੀਆਂ ਨੂੰ?
ਹਾਂ, ਆ ਗਈ ਸਾਨੂੰ ਸਮਝ, ਹੁਣ ਨਹੀਂ ਅਸੀਂ ਇਹ ਕੰਮ ਕਰਦੀਆਂ ਜੰਨਿਆ।
ਲੈ ਚਾਹ ਬਣਾ ਕੇ ਲਿਓ ਫਿਰ।
ਚੱਲ ਠੀਕ ਹੈ, ਲਿਆਉਣੀ।
ਪਨੀਰੀ ਚਾਹ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਤੁਸੀਂ ਜੁੜੇ ਹੋ ਜੀ ਪੇਂਡੂ ਪਰਿਵਾਰ ਦੇ ਨਾਲ। ਹੁਣ ਤੱਕ ਤੁਸੀਂ ਸਾਨੂੰ ਬਹੁਤ ਸਪੋਰਟ ਕੀਤਾ ਜੀ, ਅੱਗੇ ਵੀ ਸਪੋਰਟ ਕਰਿਓ। ਅੱਜ ਨਾ ਹੀ ਸਾਨੂੰ ਬਹੁਤ ਮੁਸ਼ਕਲ ਨਾਲ ਵੀਡੀਓ ਬਣਾਈ ਆ ਅਸੀਂ। ਮੈਂ ਬਹੁਤ ਬਿਮਾਰ ਸੀ ਜੀ, ਆ ਦੇਖ ਲਓ ਮੇਰੇ ਡ੍ਰਿਪ ਲੱਗੀ ਹੋਈ ਹੈ, ਤੇ ਤਾਂ ਕਰਕੇ ਕਹਿੰਦੇ ਆ ਜੀ ਪਲੀਜ਼ ਕਮੈਂਟਾਂ 'ਚ ਬਹੁਤ ਬਹੁਤ ਪਿਆਰ ਦਿੰਦੇ ਹੋ ਤੁਸੀਂ, ਅੱਗੇ ਵੀ ਪਿਆਰ ਹੀ ਦਿਓ। ਤੇ ਹੁਣ ਆਈ ਕਮੈਂਟਾਂ ਦੀ ਵਾਰੀ।
ਜਿਨ੍ਹਾਂ ਨੇ ਸਾਡੀ ਵੀਡੀਓ ਤੇ ਵਧੀਆ ਕਮੈਂਟ ਕੀਤੇ ਆ, ਉਹਨਾਂ ਦੇ ਨਾਂ ਇਸ ਪ੍ਰਕਾਰ ਨੇ: Sahaj Narinder and Riyan Australia, Gurminder Singh, Gurpreet Singh, Harman, Satpal Sharma, Parminder Deol, Beena Rani, Gora Bathinda, Gobind Ram, Nirpal Singh, Kulwinder Singh, Sukhpreet, Sukhman, Balwinder Dhaliwal, Jashandeep, Harmandeep, Jaspreet Kaur, Baldev Singh, Ravinderpal Sharma. ਇਹ ਉਹਨਾਂ ਦੇ ਨਾਂ ਸੀਗੇ ਜਿਨ੍ਹਾਂ ਨੇ ਸਾਡੀ ਵੀਡੀਓ ਤੇ ਵਧੀਆ ਕਮੈਂਟ ਕੀਤੇ ਆ। ਤੁਸੀਂ ਵੀ ਕਮੈਂਟ ਕਰਦੇ ਰਹੋ, ਤੁਹਾਡੇ ਨਾਂ ਵੀ ਇਸ ਪ੍ਰਕਾਰ ਹੀ ਅਗਲੀ ਵੀਡੀਓ ਦੇ ਵਿੱਚ ਬੋਲੇ ਜਾਣਗੇ। ਸਾਰਿਆਂ ਦਾ ਵੀਡੀਓ ਦੇਖਣ ਵਾਸਤੇ ਧੰਨਵਾਦ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।